ਵਰਲਡ ਬੈਂਕ ਦੇ ਅਧੀਨ ਜੋ ਨਹਿਰੀ ਪਾਣੀ ਹੈ, ਚੌਵੀ ਘੰਟੇ ਸੱਤੋਂ ਦਿਨ ਦੇਣ ਦਾ ਪ੍ਰੋਜੈਕਟ ਹੈ ਜਿਹੜਾ, ਉਹ ਉਹਦੀ ਰਿਪੋਰਟਿੰਗ ਪ੍ਰੋਪਰ ਲਿੱਤੀ ਗਈ। ਪਲੱਸ ਉਹਦੇ ਨਾਲ ਸ਼ਹਿਰ ਦੇ ਵਿੱਚ ਹੋਰ ਵੀ ਜਿਵੇਂ ਦਿੱਕਤਾਂ ਪਿਛਲੇ ਦਿਨੀ ਆ ਰਹੀਆਂ ਸੀ, ਬੜਾ ਬਾਰਿਸ਼ ਦੇ ਹੋਣ ਕਰਕੇ ਬੜੀ ਦਿੱਕਤ ਆਈ ਸੀ। ਜਿਵੇਂ ਅਸੀਂ ਦੇਖਿਆ ਵੀ ਕੁਝ ਜਗ੍ਹਾਵਾਂ ਦੇ ਉੱਤੇ ਪਾਣੀ ਭਰ ਗਿਆ, ਉਹ ਪਾਣੀ ਕਿਉਂ ਭਰਿਆ ਉਹਨੂੰ ਰਿਵਿਊ ਕੀਤਾ ਗਿਆ, ਕਿਉਂ ਇਹ ਚੀਜ਼ਾਂ ਦੀ ਕਮੀ ਆਈ, ਔਰ ਉਹਦੇ ਰਿਗਾਰਡਿੰਗ ਅੱਜ ਪੂਰੀ ਮੀਟਿੰਗ ਲਿੱਤੀ ਗਈ ਤਾਂ ਕਿ Ludhiana ਵਾਸੀਆਂ ਨੂੰ ਕਿਤੇ ਵੀ ਕੋਈ ਦਿੱਕਤ ਨਾ ਆਵੇ। ਸੋ ਇਹਦੇ ਅਧੀਨ ਸਾਡੀ B and R branch, O and M cell branch ਔਰ ਵਰਲਡ ਬੈਂਕ ਦੇ ਜਿਹੜੇ ਚੱਲ ਰਹੇ ਕੰਮ ਨੇ ਉਹਦੇ ਸਾਰੇ ਮੁਲਾਜ਼ਮ ਇਕੱਠੇ ਕੀਤੇ ਗਏ ਔਰ ਉਹਨਾਂ ਨੂੰ ਬਣਦੀਆਂ ਹਿਦਾਇਤਾਂ ਵੀ ਦਿੱਤੀਆਂ ਗਈਆਂ ਵੀ ਜਿੱਥੇ ਜਿੱਥੇ ਵੀ ਕੋਈ ਪਾਈਪਲਾਈਨ ਪਾਉਣ ਦਾ ਕੰਮ ਚੱਲ ਰਿਹਾ ਹੈ ਜਾਂ ਕੋਈ ਕੋਈ ਵੀ ਕਿਸੇ ਤਰੀਕੇ ਦਾ ਕੰਮ ਚੱਲ ਰਿਹਾ, ਉਹਨੂੰ ਨਾਲ ਦੀ ਨਾਲ ਠੀਕ ਕਰਕੇ ਜਿਹੜੀ ਜਨਤਾ ਹੈ ਲੁਧਿਆਣੇ ਦੀ ਉਹਨਾਂ ਨੂੰ ਸੁਵਿਧਾ ਦਿੱਤੀ ਜਾਏ।
ਮੈਮ, ਬੀਤੇ ਦਿਨ ਇੱਕ ਐਕਸੀਡੈਂਟ ਵੀ ਹੋਇਆ ਸੀ, ਇੱਕ ਨੌਜਵਾਨ ਦੀ ਮੌਤ ਹੋ ਗਈ। ਉਹ ਕਾਰਪੋਰੇਸ਼ਨ ਦੇ ਉੱਪਰ ਕਹਿ ਰਹੇ ਕਿ ਇਲਜ਼ਾਮ ਲਗਾ ਰਹੇ ਸੀ ਕਿ ਅਣਗਹਿਲੀ, ਜਿਹੜੀ ਵੱਡੀ ਅਣਗਹਿਲੀ ਹੈ, ਜਿਹਦੇ ਕਰਕੇ ਜਿਹੜਾ ਖੱਡੇ ਨਹੀਂ ਭਰੇ।
ਨਹੀਂ, ਖੱਡੇ ਜਿਹੜੇ ਆ ਉਹ ਲਗਾਤਾਰ ਇਹਨਾਂ ਨੂੰ ਕਹਿ ਦਿੱਤਾ ਗਿਆ ਵੀ ਰੀਸਟੋਰੇਸ਼ਨ ਉਹਦੀ ਜਿਹੜੀ ਹੈ ਹੋ ਰਹੀ ਹੈ ਔਰ ਜਿੱਥੇ ਤੱਕ ਹੁਣ ਦੀ ਗੱਲ ਚੱਲ ਰਹੀ ਹੈ ਵੀ ਜਿਵੇਂ ਵਰਲਡ ਬੈਂਕ ਦੀਆਂ ਮੇਜਰ ਪਾਈਪਸ ਲਾਈਨ ਜਿਹੜੀ ਆ ਉਹ ਵਿਛ ਰਹੀਆਂ ਨੇ ਪੂਰੇ ਸ਼ਹਿਰ ਦੇ ਵਿੱਚ, ਤਾਂ ਵੈਸੇ ਤਾਂ ਇਹਨਾਂ ਵੱਲੋਂ ਇਨਸ਼ੋਰ ਕੀਤਾ ਗਿਆ ਆ ਕਿ ਵੀ ਉਹ ਖੱਡੇ ਜਿਹੜੇ ਨੇ ਉਹ ਨਾਲ ਦੀ ਨਾਲ ਭਰੇ ਜਾ ਰਹੇ ਨੇ, ਬਟ ਮਹਿਜ਼ ਕੰਮ ਕੰਪਲੀਟ ਹੋਣ ਤੋਂ ਵੀਹ ਦਿਨ ਦੀ ਮਿਆਦ ਅਸੀਂ ਤੈਅ ਕਰ ਦਿੱਤੀ ਹੈ ਕਿ ਵੀਹ ਦਿਨ ਦੇ ਅੰਦਰ ਅੰਦਰ ਉਹ ਸੜਕ ਜਿਸ ਤਰ੍ਹਾਂ ਪਹਿਲੇ ਦੀ ਸੀ ਉੱਦਾਂ ਦੀ ਹੀ ਜਿਹੜੀ ਹੈ Ludhiana ਵਾਸੀਆਂ ਨੂੰ ਦਿੱਤੀ ਜਾਵੇ ਤਾਂ ਕਿ ਇਹਦੇ ਵਿੱਚ ਕੋਈ ਦਿੱਕਤ ਨਾ ਆਵੇ।
ਕੋਈ ਡੈਡਲਾਈਨ ਹੈ ਜੀ ਜਿਹੜੀ ਆ ਨਿਰਧਾਰਤ ਕੀਤੀ ਗਈ ਹੈ, ਡੈਡਲਾਈਨ ਕਦੋਂ ਤੱਕ ਜਿਹੜਾ ਇਹ ਪ੍ਰੋਜੈਕਟ ਕੰਪਲੀਟ ਹੋਊਗਾ?
ਜੀ, ਇਹਦੀ ਜਿਹੜੀ ਡੈਡਲਾਈਨ ਹੈ ਉਹ ਫਰਵਰੀ ਦੋ ਹਜ਼ਾਰ ਅਠਾਈ ਦੇ ਵਿੱਚ ਇਹ ਪੂਰਾ ਕੰਪਲੀਟ ਅਪ ਇਹਦੀ ਅਕੋਰਡਿੰਗ ਟੂ ਕੰਟਰੈਕਟ ਇਹ ਬਣਿਆ ਹੋਇਆ ਹੈ, ਬਟ ਸਾਡੀ ਫਿਰ ਵੀ ਕੋਸ਼ਿਸ਼ ਹੈ ਵੀ ਅਸੀਂ ਉਹਦੇ ਤੋਂ ਵੀ ਛੇ ਮਹੀਨੇ ਪਹਿਲਾਂ ਲੈ ਕੇ ਚੱਲ ਰਹੇ ਹਾਂ। ਔਰ ਮੈਂ ਤੁਹਾਨੂੰ ਮਾਣ ਨਾਲ ਦੱਸਣਾ ਚਾਹਾਂਗੀ ਵੀ ਜਿੱਥੇ ਤੱਕ ਜਿਹੜੀ ਪ੍ਰੋਜੈਕਟ ਹੁਣ ਤੱਕ ਪੂਰਾ ਦਸ ਪਰਸੈਂਟ ਕੰਪਲੀਟ ਹੋਣਾ ਚਾਹੀਦਾ ਸੀ, ਪਰ ਹੁਣ ਵੀ ਅਸੀਂ ਵਰਲਡ ਬੈਂਕ ਦਾ ਜਿਹੜਾ ਇੱਕੀ ਪਰਸੈਂਟ ਕੰਮ ਹੈ ਉਹ ਜਿਹੜਾ ਹੋ ਚੁੱਕਿਆ ਹੈ ਔਰ ਅੱਜ ਉਹਦੇ ਉੱਤੇ ਹੀ ਮੇਜਰ ਡਿਸਕਸ਼ਨ ਕੀਤੀ ਗਈ ਵੀ ਜਿੱਥੇ ਜਿੱਥੇ ਕੰਮ ਰੁਕਿਆ ਉੱਥੇ ਕੀ ਕੀ ਦਿੱਕਤਾਂ ਨੇ ਔਰ ਉਹ ਦਿੱਕਤਾਂ ਨੂੰ ਅਸੀਂ ਬੈਠ ਕੇ ਹੱਲ ਕਰਕੇ ਦਿਆਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਸਮੂਥਲੀ ਔਰ ਬਹੁਤ ਜਲਦੀ ਇਹ ਜਿਹੜਾ ਕੰਮ ਹੈ ਕੰਪਲੀਟ ਕਰਕੇ ਦਿਆਂਗੇ।
ਕਈ ਜਗ੍ਹਾ ਦੇ ਉੱਪਰ ਬਿਜਲੀ ਦੀਆਂ ਤਾਰਾਂ ਦੀ ਗੱਲ ਤੁਸੀਂ ਕਹਿੰਦੇ ਸਾਹਮਣੇ ਆ ਰਹੀ ਹੈ, ਉਹ ਵੀ ਦਿੱਕਤ ਪਰੇਸ਼ਾਨੀ ਕਰਕੇ ਕਈ ਜਗ੍ਹਾ ਤੇ ਪ੍ਰੋਜੈਕਟ ਜਿਹੜਾ ਰੁਕਿਆ ਹੋਇਆ ਹੈ।
ਬਿਲਕੁਲ, ਇਹਦੇ ਵਿੱਚ ਚਾਹੇ ਉਹ ਪੀਐਸਪੀਸੀਐਲ ਡਿਪਾਰਟਮੈਂਟ ਦੀ ਹੋਵੇ, ਚਾਹੇ ਜਿਹੜੀ ਗੈਸ ਪਾਈਪਲਾਈਨਸ ਕਰਕੇ ਹੋਵੇ, ਚਾਹੇ ਕਿਤੇ ਜਗ੍ਹਾ ਦੀ ਦਿੱਕਤ ਕਰਕੇ ਹੋਵੇ, ਹਰ ਇੱਕ ਚੀਜ਼ ਨੂੰ ਅੱਜ ਇੱਥੇ ਡਿਸਕਸ ਕੀਤਾ ਗਿਆ ਔਰ ਬਹੁਤ ਜਲਦੀ ਪੋਜ਼ਿਟਿਵ ਰਿਵਿਊ ਲੈ ਕੇ, ਇੱਕ ਪੋਜ਼ਿਟਿਵ ਰਿਸਪੌਂਸ ਲੈ ਕੇ ਜਲਦ ਤੋਂ ਜਲਦ ਇਹ ਰੁਕੇ ਹੋਏ ਕੰਮ ਸ਼ੁਰੂ ਹੋਣਗੇ ਔਰ ਚੱਲ ਰਹੇ ਕੰਮਾਂ ਦੇ ਵਿੱਚ ਤੇਜ਼ੀ ਵੀ ਆਏਗੀ ਔਰ ਨਿਖਾਰ ਵੀ ਆਏਗਾ ਵੀ ਜਿਹੜੇ ਕੰਮ ਕਰਕੇ ਪਿੱਛੇ ਜਿਹੜੀ ਰੀਸਟੋਰੇਸ਼ਨ ਉਹ ਨਹੀਂ ਹੋ ਰਹੀ ਸੀ, ਉਹ ਰੀਸਟੋਰੇਸ਼ਨ ਵੀ ਪ੍ਰੋਪਰ ਔਰ ਸਹੀ ਤਰੀਕੇ ਦੇ ਨਾਲ ਕਰਕੇ ਤੇ Ludhiana ਵਾਸੀਆਂ ਨੂੰ ਜਿਹੜੀ ਆ ਰਹੀਆਂ ਦਿੱਕਤਾਂ ਨੇ ਉਹਦਾ ਹੱਲ ਕੀਤਾ ਜਾਏ।
ਮੈਡਮ, ਕਈ ਜਗ੍ਹਾ ਸੀਵਰੇਜ ਦੇ ਵਿੱਚੋਂ ਦੀ ਤੁਹਾਡੀਆਂ ਪਾਈਪਲਾਈਨਾਂ ਸੀ ਔਰ ਉਹ ਹੌਲੀ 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 ਬਹੁਤ ਵੱਡਾ ਕਰ ਉੱਥੇ ਕੀ
ਬਿਲਕੁਲ ਜੀ, ਮੈਂ ਮੈਨੂੰ ਨਹੀਂ ਸਮਝ ਆਉਂਦੀ ਕਿ ਵੀ ਮੈਂ ਕੀ ਬੋਲਾਂ ਕਿ ਵੀ ਕਿਸ ਤਰੀਕੇ ਦੇ ਨਾਲ ਅੱਜ ਤੋਂ ਪਹਿਲਾਂ ਜਿਹੜੀ ਇਹ ਸ਼ਹਿਰ ਦੀ ਡਿਵੈਲਪਮੈਂਟ ਕੀਤੀ ਗਈ ਸੀ, ਵੀ ਜਿੱਥੇ ਇਹਨਾਂ ਨੂੰ ਇਹ ਨਹੀਂ ਸਮਝ ਆਇਆ ਕਿ ਵੀ ਪੀਣ ਵਾਲੀ ਪਾਈਪਲਾਈਨ ਹਮੇਸ਼ਾ ਦੂਰੀ ਤੇ ਰੱਖਣੀ ਚਾਹੀਦੀ ਹੈ ਸੀਵਰੇਜ ਲਾਈਨ ਨਾਲੋਂ। ਸੋ ਕਾਫੀ ਜਗ੍ਹਾਵਾਂ ਐਸੀਆਂ ਨੇ ਜਿੱਥੇ ਅਨਪਲੈਨਡ ਕੰਮ ਜਿਹੜਾ ਉਹ ਕੀਤਾ ਹੋਇਆ ਸੀ। ਸੋ ਸਾਨੂੰ ਵਿਰਾਸਤ 'ਚ ਮਿਲਿਆ, ਪਰ ਪੂਰੀ ਕੋਸ਼ਿਸ਼ ਕਰ ਰਹੇ ਉਹਨੂੰ ਠੀਕ ਕਰਨ ਵਾਸਤੇ। ਜਿੰਨੇ ਵੀ ਨਵੇਂ ਏਰੀਆਜ਼ ਦੇ ਵਿੱਚ ਪਾਈਪਲਾਈਨ ਵਿਛ ਰਹੀ ਹੈ, ਉੱਥੇ ਇਹ ਮੈਂਡੇਟਰੀ ਕੀਤਾ ਗਿਆ ਹੈ, ਫੋਰ ਸ਼ੋਰ ਕੀਤਾ ਗਿਆ ਹੈ ਕਿ ਵੀ ਜਿਹੜੀ ਜਿਹੜੀ ਨਵੀਂ ਪਾਈਪਲਾਈਨ ਵਿਛੇ ਉਹ ਸੀਵਰੇਜ ਤੋਂ ਕਾਫੀ ਦੂਰ ਹੋਵੇ। ਨਾਲ ਦੀ ਨਾਲ ਜਿੱਥੇ ਜਿੱਥੇ ਨਵੀਂ ਪਾਈਪਲਾਈਨ ਵਿਛ ਰਹੀ ਹੈ, ਉਹਦੀ ਜੀ I S marking ਜਿਹੜੀ ਹੈ ਉਹ ਵੀ ਮੈਂਡੇਟਰੀ ਕਰ ਦਿੱਤੀ ਗਈ ਹੈ, ਤਾਂ ਕਿ ਅਸੀਂ ਅੱਜ ਦਾ ਨਾ ਸੋਚ ਕੇ ਚੱਲੀਏ, ਅਸੀਂ ਦੋ ਹਜ਼ਾਰ ਪੰਜਾਹ ਤੱਕ ਦਾ ਸੋਚ ਕੇ ਚੱਲੀਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪ੍ਰੋਜੈਕਟ ਕੰਪਲੀਟ ਹੋਵੇ ਤਾਂ Ludhiana ਵਾਸੀਆਂ ਨੂੰ ਦੁਬਾਰਾ ਦਿੱਕਤ ਨਾ ਆਵੇ।
ਮੈਮ, ਐਟ ਪ੍ਰੈਜ਼ੈਂਟ ਕਿਹੜੀਆਂ ਸਾਈਟਸ ਤੇ ਜਿਹੜਾ ਓਵਰਹੈਡ ਵਾਟਰ ਟੈਂਕਸ ਹੈ, ਉਹਦੀ ਕੰਸਟਰਕਸ਼ਨ ਸ਼ੁਰੂ ਹੋ ਚੁੱਕੀ ਹੈ ਤੇ ਕਿੰਨੀਆਂ ਸਾਈਟਸ ਤੇ ਸ਼ੁਰੂ ਹੋਣੀ ਹੈ?
ਇਹਦੇ ਵਿੱਚ ਆਲਮੋਸਟ ਪਚਵੰਜਾ ਸਾਈਟਸ ਨੇ ਜਿਹਦੇ ਉੱਤੇ ਕੰਮ ਜਿਹੜਾ ਹੈ ਉਹ ਆਲਰੇਡੀ ਇਨ ਪ੍ਰੋਸੈਸ ਹੈਗਾ ਆ, ਔਰ ਇਹਦੇ ਵਿੱਚ ਬਹੁਤ ਸਾਰੇ ਏਰੀਆਜ਼ ਆ ਜਾਂਦੇ ਨੇ। ਤੁਸੀਂ ਅਕਸਰ ਸ਼ਹਿਰ ਦੇ ਵਿੱਚ ਦੇਖਿਆ ਹੋਣਾ ਵੀ ਪਾਰਕ ਜਿੱਥੇ ਬਲੂ ਕਲਰ ਦੀਆਂ ਉਹ ਲਗਾ ਕੇ ਸਾਈਡ ਦੇ ਉੱਤੇ ਸ਼ੈਡਸ, ਉਹਨੂੰ ਕਵਰਿੰਗ ਕੀਤੀ ਹੋਈ ਹੈ ਔਰ ਬੜੇ ਅੱਛੇ ਤਰੀਕੇ ਦੇ ਨਾਲ ਉੱਥੇ ਉਹ ਜਿਹੜਾ ਕੰਮ ਚੱਲ ਰਿਹਾ। ਤਾਂ ਪਚਵੰਜਾ ਸਾਈਟਸ ਨੇ ਜਿਹੜੀਆਂ ਆਲਰੇਡੀ ਇਨ ਪ੍ਰੋਗਰੈਸ ਨੇ। ਬਾਕੀ ਜਿਹੜੀ ਸਾਈਟਸ ਦੇ ਉੱਤੇ ਕਿਸੇ ਦੀ ਕੋਈ ਸੋਇਲ ਟੈਸਟਿੰਗ ਕਰਕੇ ਜਾਂ ਕਿਤੇ ਜਗ੍ਹਾ ਦੇ ਕਰਕੇ ਜੋ ਵੀ ਦਿੱਕਤਾਂ ਨੇ, ਉਹ ਅਸੀਂ ਅੱਜ ਲੈ ਲਈਆਂ ਨੇ, ਔਰ ਆਉਣ ਵਾਲੇ ਇੱਕ ਹਫਤੇ ਦੇ ਅੰਦਰ ਅੰਦਰ ਇਹ ਸਾਰੀਆਂ ਪ੍ਰੋਬਲਮਸ ਨੂੰ ਹੱਲ ਕਰਕੇ ਮੈਂਡੇਟਰੀ ਕਰਾਂਗੇ ਕਿ ਹਰ ਜਗ੍ਹਾ ਦੇ ਉੱਤੇ ਜਿਹੜਾ ਕੰਮ ਉਹ ਸ਼ੁਰੂ ਵੀ ਹੋਵੇ ਔਰ ਮਿੱਥੇ ਹੋਏ ਸਮੇਂ ਤੋਂ ਪਹਿਲਾਂ ਪਹਿਲਾਂ ਕੰਪਲੀਟ ਵੀ ਹੋਵੇ।
ਮੇਅਰ ਸਾਹਿਬ, ਮੇਅਰ ਸਾਹਿਬ।
ਮੈਮ, ਇਸ ਪ੍ਰੋਜੈਕਟ ਦੇ ਤਹਿਤ ਨਹਿਰੀ ਪਾਣੀ ਨੂੰ ਵਰਤੋਂ ਯੋਗ ਬਣਾਇਆ ਜਾ ਰਿਹਾ, ਪਰ ਲੋਕ ਨਹਿਰਾਂ ਦੇ ਵਿੱਚ ਵੀ, ਜੇ ਆਪਾਂ ਸੁਖਨਾ ਨਹਿਰ ਦੀ ਗੱਲ ਕੀਤੀ ਜਾਵੇ, ਗੰਦਗੀ ਸਿੱਟਦੇ ਨੇ, ਕਿ ਉਹਨਾਂ ਨੂੰ ਰੋਕਣ ਦੇ ਲਈ ਵੀ ਕੋਈ ਡਰਾਈਵ ਜਿਹੜੀ ਹੈ ਸ਼ੁਰੂ ਕੀਤੀ ਜਾਏਗੀ ਦੁਬਾਰਾ ਤੋਂ? ਕਿਉਂਕਿ ਪਹਿਲਾਂ ਵੀ ਕਾਰਪੋਰੇਸ਼ਨ ਦੀ ਕਈ ਡਰਾਈਵ।
ਜੀ, ਮੇਰੀ ਵੈਸੇ ਤਾਂ Ludhiana ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਅਸੀਂ ਕੁਝ ਸਾਫ਼ ਸੁਥਰਾ ਰੱਖਾਂਗੇ, ਜੇ ਇਸ ਕੁਦਰਤ ਨੂੰ ਬਚਾ ਕੇ ਰੱਖਾਂਗੇ, ਤਾਂ ਸ਼ਾਇਦ ਇਹੀ ਸਭ ਤੋਂ ਵੱਡਾ ਇੱਕ ਖਜ਼ਾਨਾ ਹੋਏਗਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਸਾਡੇ ਬੱਚਿਆਂ ਵਾਸਤੇ। ਅੱਜ ਸਾਨੂੰ ਪਤਾ ਹੈ ਜ਼ਮੀਨੀ ਪਾਣੀ ਹੈ ਜਿਹੜਾ ਉਹ ਕਿੰਨਾ ਜ਼ਹਿਰੀਲਾ ਹੋ ਗਿਆ ਹੈ ਔਰ ਜਿਹਦੇ ਕਰਕੇ ਜਿਹੜੀਆਂ ਇਹ ਭਿਅੰਕਰ ਬਿਮਾਰੀਆਂ ਉਹ ਸਾਹਮਣੇ ਆ ਰਹੀਆਂ ਨੇ। ਹਰ ਮਾਂ ਪਿਓ ਚਾਹੁੰਦਾ ਵੀ ਮੇਰਾ ਬੱਚਾ ਤੰਦਰੁਸਤ ਰਵੇ, ਮੇਰੇ ਘਰ ਦੇ ਪਰਿਵਾਰ ਦੇ ਤੰਦਰੁਸਤ ਰਹਿਣ, ਤਾਂ ਉਹਦੇ ਲਈ ਉਹਨਾਂ ਨੂੰ ਇਹ ਵੀ ਧਿਆਨ ਰੱਖਣਾ ਪੈਣਾ ਜ਼ਮੀਨ ਅਤੇ ਪਾਣੀ ਅਸੀਂ ਇਹਨੂੰ ਖਰਾਬ ਨਾ ਕਰੀਏ। ਜੇ ਅੱਜ ਇਹ ਨਹਿਰਾਂ ਦਾ ਪਾਣੀ ਅਸੀਂ ਆਪ ਦੂਸ਼ਿਤ ਕਰਾਂਗੇ ਤਾਂ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਦਿੱਕਤਾਂ ਇਸ ਤੋਂ ਵੀ ਵੱਡੀਆਂ ਖੜੀਆਂ ਹੋ ਜਾਣਗੀਆਂ ਤੇ ਜਿਹਦਾ ਹੱਲ ਨਹੀਂ ਲੱਭ ਪਾਊਗਾ। ਸੋ ਇੱਕ ਤਾਂ ਮੇਰੀ ਬੇਨਤੀ ਹੈ ਕਿ ਆਪ ਮੁਹਾਰੇ ਜ਼ਰੂਰ ਇਸ ਚੀਜ਼ 'ਚ ਸਾਥ ਦਿਓ। ਦੂਸਰਾ, ਤੁਸੀਂ ਦੇਖਿਆ ਵੀ ਪਹਿਲਾਂ ਵੀ ਇਹ ਅਭਿਆਨ ਚੱਲਦਾ ਰਿਹਾ ਆ, ਕਾਫੀ ਜ਼ਿਆਦਾ ਚਲਾਨਸ ਵਗੈਰਾ ਹੁੰਦੇ ਰਹੇ ਨੇ, ਚਾਹੇ ਨਹਿਰ ਦੇ ਵਿੱਚ ਗੰਦ ਸੁੱਟਣ ਦੀ ਗੱਲ ਕਰੀਏ, ਚਾਹੇ ਓਪਨ ਡੰਪਿੰਗ ਦੀ ਗੱਲ ਕਰੀਏ। ਅਸੀਂ ਕਾਰਪੋਰੇਸ਼ਨ ਚਾਹੁੰਦੀ ਹੈ ਕਿ ਵੀ Ludhiana ਵਾਸੀਆਂ ਦੀਆਂ ਉਮੀਦਾਂ ਤੇ ਅਸੀਂ ਖਰੇ ਉਤਰੇ, ਅਸੀਂ ਪ੍ਰਸ਼ਾਸਨ ਔਰ ਸਰਕਾਰ ਮਿਲ ਕੇ ਇਹਦੇ ਲਈ ਕੰਮ ਕਰ ਰਹੇ ਹਾਂ, ਪਰ ਸਾਰਿਆਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਕਿਸੇ ਵੀ ਹਾਲ 'ਚ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਕੋਈ ਪੈਨਲਟੀ ਲੱਗੇ, ਪਰ ਇਸ ਚੀਜ਼ ਨੂੰ ਸਹੀ ਤਰੀਕੇ ਨਾਲ ਕਰਨ ਵਾਸਤੇ ਜੋ ਜੋ ਵੀ ਕਦਮ ਸਾਨੂੰ ਚੱਕਣੇ ਪੈਣਗੇ, ਉਹ ਅਸੀਂ ਜ਼ਰੂਰ ਚੱਕਾਂਗੇ।
ਮੇਅਰ ਸਾਹਿਬ, ਜਿਹੜੇ ਅੰਡਰਗਰਾਉਂਡ ਪਾਈਪ ਤਾਰਾਂ ਕੇਬਲ ਪਾਉਂਦੇ ਨੇ, ਉਹ ਥਾਂ ਥਾਂ ਤੇ ਪਾਣੀ ਦੇ ਪਾਈਪ ਤੇ ਸੀਵਰੇਜ ਤੋੜ ਦਿੰਦੇ ਨੇ। ਉਹ ਠੇਕਾ ਹੁੰਦਾ ਸੌ ਮੀਟਰ ਦਾ ਪੱਟ, ਉਹ ਹਜ਼ਾਰ ਮੀਟਰ ਦਿੰਦੇ ਨੇ।
ਆਹ, ਇਹਦੇ ਵਿੱਚ ਜੀ ਇੱਕ ਵਾਰੀ ਪ੍ਰੋਪਰ ਚੈੱਕਅਪ ਜ਼ਰੂਰ ਕੀਤਾ ਜਾਊਗਾ, ਜਿਵੇਂ ਕਿ ਵਰਲਡ ਕਲਾਸ ਰੋਡਸ ਦੇ ਪ੍ਰੋਜੈਕਟ ਵੀ ਚੱਲ ਰਹੇ ਨੇ, ਜਾਂ ਜਿਵੇਂ ਤੁਸੀਂ ਅੰਡਰਗਰਾਉਂਡ ਜਿਹੜੀਆਂ ਕੇਬਲਸ ਪਾਉਣ ਦੀ ਗੱਲ ਕਰ ਰਹੇ ਹੋ, ਜਿਵੇਂ ਬਿਜਲੀ ਦੀਆਂ ਤਾਰਾਂ ਵੀ ਅੰਡਰਗਰਾਉਂਡ ਹੋ ਰਹੀਆਂ ਨੇ, ਉਹ ਅਕੋਰਡਿੰਗ ਟੂ ਨੋਰਮਸ ਹੋ ਰਹੀਆਂ ਨੇ ਔਰ ਉਹਨਾਂ ਦੇ ਕੰਟਰੈਕਟ ਦੇ ਵਿੱਚ ਹੈ।
ਕੇਬਲਸ ਪਾਉਂਦੇ ਨੇ।
ਅਗਰ ਕਿਤੇ ਵੀ ਕੋਈ ਕੋਤਾਹੀ ਵਰਤੀ ਜਾਂਦੀ ਹੈ, ਕਿਤੇ ਕੋਈ ਨੁਕਸਾਨ ਹੁੰਦਾ ਹੈ, ਤਾਂ ਉਹ ਨਾਲ ਦੀ ਨਾਲ ਉਹਦਾ ਹੱਲ ਆਪ ਹੀ ਕਰਵਾ ਕੇ ਦੇਣਗੇ। ਧੰਨਵਾਦ।